ਆਪ ਜੀ ਸਾਰਿਆਂ ਨੂੰ ਮੈਂ ਨਿਮਰਤਾ ਸਹਿਜ ਫਤਿਹ ਅਰਜ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਮੇਰੀ ਵਿਆਹ ਦੀਆਂ ਸਾਰੀਆਂ ਰਸਮਾਂ ਪੂਰੀ ਕਰਕੇ ਕੱਲ ਸ਼ਾਮ ਨੂੰ ਵਿਆਹ ਸਾਰਾ ਨਿਭੜਿਆ ਤੇ ਅੱਜ ਸਵੇਰ ਆਪਾਂ ਇੱਥੇ ਅਕਾਲ ਤਖਤ ਸਾਹਿਬ ਤੇ ਸਕਤਰੇਤ ਇੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮਿਲਣ ਪਹੁੰਚੇ ਸੀਗੇ ਇੱਥੇ ਅਸੀਂ ਆਪ ਦੀ ਮਾਫੀ ਦਰਜ ਕੀਤੀ ਹੈ ਮਾਫੀ ਸਾਰੇ ਸਿੱਖ ਕੌਮ ਅੱਗੇ ਸਮੂਹ ਨਾਨਕ ਨਾਮ ਲੇਵਾ ਸੰਗਤ ਅੱਗੇ ਸਾਰੀ ਖਾਲਸਾ ਪੰਥ ਅੱਗੇ ਇੱਕ ਵਾਰੀ ਨਹੀਂ ਲੱਖਾਂ ਵਾਰੀ ਮਾਫੀ ਮੰਗਣ ਨੂੰ ਮੈਂ ਰਾਜੀ ਹਾਂ ਤੇ ਹਮੇਸ਼ਾ ਰਾਜੀ ਰਹੂੰਗਾ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਅਰਦਾਸ ਕਰਦੇ ਹੋਏ ਵੀ ਮੈਂ ਮਾਫੀ ਮੰਗਦਾ ਇਸ ਦੀ ਖਾਸ ਕਰ ਮੈਂ ਬਾਰ ਬਾਰ ਮਾਫੀ ਮੰਗੂੰਗਾ ਰੋਜ਼ ਇਸ ਚੀਜ਼ ਦੀ ਮਾਫੀ ਮੰਗੀ ਜਾਊਗੀ ਮੇਰੇ ਵਿਆਹ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਜਾਗਤ ਜੋਤ ਗੁਰੂ ਗ੍ਰੰਥ ਸਾਹਿਬ ਜੀ ਦਾ ਪੂਰੇ ਅਦਬ ਤੇ ਸਤਿਕਾਰ ਨਾਲ ਮਹਾਰਾਜ ਦੇ ਹਜ਼ੂਰੀ ਚ ਮੇਰੀਆਂ ਲਾਵਾਵਾਂ ਹੋਈਆਂ ਆਨੰਦ ਕਾਰਜ ਦੀਆਂ ਰਸਮਾਂ ਪੂਰੀਆਂ ਹੋਈਆਂ ਇੱਕ ਫੰਕਸ਼ਨ ਰਾਤ ਦੀ ਬਰਾਤ ਸੀਗੀ ਜਿੱਥੇ ਪੁਰਾਣੀ ਮੇਰੇ ਖਾਨਦਾਨ ਦੀ ਮੇਰੇ ਪਰਿਵਾਰ ਦੀ ਰਵੈਤਾਂ ਅਨੁਸਾਰ ਜੋ ਪਰਾਤਨ ਸਮੇਂ ਚੇ ਮੇਰੇ ਔਰਖਿਆਂ ਦੀ ਰਵੈਤਾਂ ਚੱਲਦੀ ਆ ਰਹੀ ਸੀ ਮੇਰੇ ਦਾਦਾ ਦਾਦਿਆਂ ਦੀ ਪੜਦਾਦਿਆਂ ਦੀ ਉਹਨੂੰ ਅਸੀਂ ਫੋਲੋ ਕੀਤਾ ਸੀਗਾ ਨਹੀਂ ਤਾਂ ਮੈਂ ਕਾਣੂ ਇਹ ਕੰਮ ਕਰਨਾ ਸੀਗਾ ਮੇਰਾ ਕੋਈ ਇਹੋ ਜਿਹਾ ਕੋਈ ਸ਼ੌਂਕ ਨਹੀਂ ਸੀਗਾ ਕਿ ਇਹੋ ਜੀ ਕੋਈ ਚੀਜ਼ ਕਰੀਏ ਜਿਹਦੇ ਨਾਲ ਗੁਰੂ ਮਹਾਰਾਜ ਦੀ ਅਜ਼ਮਤ ਸ਼ਾਨ ਨੂੰ ਹੇਸ ਪਹੁੰਚੇ ਜਿਹਦੇ ਨਾਲ ਅਕਾਲ ਤਖਤ ਸਾਹਿਬ ਨੂੰ ਇਹ ਬੋਝ ਚੁਕਣਾ ਪਵੇ ਜਿਹੜੀ ਮੇਰੀ ਤੇ ਮੇਰੀ ਪਰਿਵਾਰ ਦੀ ਨਲਾਈਕੀ ਕਰਕੇ ਸਾਨੂੰ ਇਹ ਪਿਛਲੇ 2-3 ਦਿਨਾਂ ਚ ਜੋ ਦੇਖਣ ਨੂੰ ਮਿਲਿਆ ਉਹ ਕੁਝ ਹੋਇਆ ਹੁਣ ਰਾਤ ਦੀ ਬਰਾਤ ਦੇ ਦੌਰਾਨ ਮੇਰੀ ਮਾਤਾ ਜੀ ਸਰਦਾਰ ਸਮਨਜੀਤ ਸਿੰਘ ਮਾਨ ਦੀ ਸੁਪਤਰੀ ਪੀਬਾ ਕੁਵਿਤ कौर ਜੀ ਨੇ ਸਾਰਾ ਬੰਦੋਬਸਤ ਕੀਤਾ ਸੀਗਾ ਉਦੋਂ ਚੋਰੀ ਦੀ ਵਰਤ ਹੋਈ ਸੀਗੀ ਮੇਰੇ ਸਿਰ ਦੇ ਉੱਤੋਂ ਚੋਰ ਜੋ ਹੰਦਾ ਸਾਰਿਆਂ ਨੂੰ ਨਜ਼ਰ ਆਇਆ ਸੀਗਾ ਐਂਡ ਇਹ ਚੀਜ਼ ਸਾਡੇ ਪਰਿਵਾਰ 'ਚ ਸਦੀਆਂ ਤੋਂ ਚੱਲਦੀ ਆ ਰਹੀ ਹੈ ਮੇਰੇ ਪੁਰਖਿਆਂ ਦੇ ਸਾਰੇ ਪ੍ਰੋਸੀਸ਼ਨਸ 'ਚ ਸਾਰੇ ਜਲਾਸਾਂ 'ਚ ਇਹ ਚੋਰ ਚੱਲਦਾ ਆ ਰਿਹਾ ਸੀਗਾ ਤੇ ਉਹਨਾਂ ਨੂੰ ਫੋਲੋ ਕਰਦੇ ਜਾਣੇ ਅਣਜਾਣੇ 'ਚ ਇਹ ਬਹੁਤ ਵੱਡੀ ਗਲਤੀ ਗੁਨਾਹ ਸਾਡੇ ਤੋਂ ਵਾਪਰ ਗਿਆ ਹੈਗਾ ਅਸੀਂ ਖਾਲਸਾ ਪੰਥ ਤੋਂ ਹੱਥ ਛੋੜ ਕੇ ਦੁਬਾਰਾ ਮਾਫੀ ਮੰਗ ਰਿਹਾ ਇਸ ਚੀਜ਼ ਨੂੰ ਜਰੂਰ ਤੁਸੀਂ ਮਾਫ ਕਰਨ ਦੀ ਕਿਰਪਾਲਤਾ ਕਰਿਓ ਜਾਂ ਸੋਚਿਓ ਮੇਰੇ ਨਾਨਾ ਜੀ ਸਰਦਾਰ ਸਮਨਜੀਤ ਸਿੰਘ ਮਾਨ ਜਿਹਦੇ ਕਰਕੇ ਐਡਾ ਅਟੈਕ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈ ਖਾਸ ਕਰ ਆਪਣੇ ਵਿਰੋਧੀਆਂ ਵੱਲੋਂ ਜਿਨ੍ਹਾਂ ਦਾ ਮੈਂ ਜ਼ਿਕਰ ਇੱਥੇ ਨਹੀਂ ਕਰਨਾ ਚਾਹੁੰਦਾ ਹਜੇ ਪਰ ਸਮੇਂ ਆਉਣ ਆਉਣ ਤੇ ਕੱਲੇ-ਕੱਲੇ ਬੰਦੇ ਦੀ ਗਲਬਾਤ ਕੀਤੀ ਜਾਊਗੀ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਸਾਰੀ ਸਿੱਖ ਕੌਮ ਨੂੰ ਪਤਾ ਹੈਗਾ ਕਿ ਏਸੀ ਸਥਾਨ ਤੇ 1984 ਚ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀਗਾ ਉਦੋਂ ਸਰਦਾਰ ਸਿਮਰਜੀਤ ਸਿੰਘ ਮਾਨ ਨੇ ਆਪੀ ਕੁਰਸੀ ਤੇ ਲੱਤ ਮਾਰ ਕੇ ਆਪਦਾ ਇਹ ਜੀ ਦਾ ਅਹੁਦਾ ਛੁੱਟਿਆ ਸੀਗਾ ਜੇਲ 6 ਸਾਲ ਕੱਟੀ ਸੀਗੀ ਆਪਦੇ ਨੋਪੜਵਾਈ ਸੀ ਆਪਦੀ ਦਾੜੀ ਪੜਵਾਈ ਸੀ ਆਪ ਦੇ ਸਾਰੇ ਅੰਗਾਂ ਚ ਪ੍ਰਾਈਵੇਟ ਪਾਰਟਸ ਚ ਇਲੈਕਟ੍ਰਿਕ ਕਰੰਟਸ ਦੇ ਸ਼ੌਕ ਉਹਨਾਂ ਨੂੰ ਟੌਰਚਰ ਕੀਤਾ ਸੀਗਾ ਉਹਨਾਂ ਦਾ ਫੇਫੜਾ ਵੀ ਇੱਕ ਇੱਕ ਆਰਟੀਫੀਸ਼ੀਅਲ ਵੈਲਵ ਲੱਗਿਆ ਹੋਇਆ ਟੌਰਚਰ ਕਰਕੇ ਇਹ ਸਾਰਾ ਕੁਝ ਦਰਜ ਹੈ ਸਾਡਾ ਪਰਿਵਾਰ ਹਮੇਸ਼ਾ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਹਮੇਸ਼ਾ ਗੁਰੂ ਸਾਹਿਬ ਨੂੰ ਸਮਰਪਿਤ ਹੈ ਮੈਂ ਇੱਕ ਸਿੱਖਾਂ ਗੁਰੂ ਦਾ ਸਿੱਖਾਂ ਸੇਕਦਾ ਮੈਂ ਸਮਝਦਾ ਆਰਥ ਹੈ ਕਿ ਅਸੀਂ ਸਿੱਖੀਏ ਅਸੀਂ ਸਿੱਖਦੇ ਰਹੀਏ ਅੱਜ ਇੱਥੇ ਅਕਾਲ ਤਖਤ ਸਾਹਿਬ ਤੋਂ ਅਸੀਂ ਸੇਧ ਲੈ ਕੇ ਅੱਗੇ ਦਰਬਾਰ ਸਾਹਿਬ ਦੀ ਪਰਕਰਮਾ ਕਰਨੀ ਹੈ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣਾ ਅਸੀਂ ਸ਼ਹੀਦ ਬਾਬਾ ਦੀਪ ਸਿੰਘ ਜੀ ਮੇਰੇ ਪੁਰਖੇ ਉਹਨਾਂ ਦੇ ਸ਼ਹਾਦਤ ਸਥਾਨ ਤੇ ਜਾ ਕੇ ਅਰਦਾਸ ਕਰਨੀ ਹੈ ਕਿ ਗੁਰੂ ਮਹਾਰਾਜ ਕਿਰਪਾ ਕਰਨ ਜਿਹੜੀਆਂ ਰਸਮਾਂ 'ਚ ਮੇਰੇ ਵੱਲੋਂ ਮੇਰੇ ਪਰਿਵਾਰ ਵੱਲੋਂ ਗੁਸਤਾਖੀ ਹੋਈ ਹੈ ਉਹਨਾਂ ਰਸਮਾਂ ਨੂੰ ਆਉਣ ਵਾਲੇ ਸਮੇਂ 'ਚ ਸਹੀ ਤਰੀਕੇ ਨਾਲ ਨਿਭਾਉਣ ਦੀ ਸਮਰੱਥਾ ਬਲ ਬੁੱਧੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਮੇਰੇ ਪਰਿਵਾਰ ਨੂੰ ਬਖਸ਼ਣ ਇਸ ਕਰਕੇ ਅੱਜ ਅਸੀਂ ਇੱਥੇ ਆਏ ਆਂ ਬਾਕੀ ਸਾਡੀ ਪਾਰਟੀ ਅਕਾਲੀ ਦਲ ਅੰਬਰਸਰ ਤੋਂ ਮੈਂ ਹੱਥ ਛੋੜ ਕੇ ਮਾਫੀ ਮੰਗਦਾ ਮੇਰੇ ਕਰਕੇ ਮੇਰੀ ਇਸ ਨਲਾਇਕੀ ਕਰਕੇ ਤਾਨੂੰ ਸਾਰਿਆਂ ਨੂੰ ਬਹੁਤ ਕੁਝ ਝੇਲਣਾ ਪਿਆ ਤੇ ਮੈਨੂੰ ਬਹੁਤ ਦੁੱਖ ਹੋਇਆ ਤੇ ਮੈਂ ਜਿੰਨਾ ਜਿੰਨਾ ਨੇ ਸਾਥ ਦਿੱਤਾ ਪਿਛਲੇ ਆ ਦੋ ਦਿਨਾਂ ਚ ਉਹਨਾਂ ਦਾ ਹੱਥ ਛੋੜ ਕੇ ਆਪਦੀ ਪਾਰਟੀ ਦਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਬਾਨ ਦਾ ਜਥੇਦਾਰ ਸਾਹਿਬ ਦਾ ਇਸ ਸਥਾਨ ਤੇ ਅਕਾਲੀ ਦਲ ਅੰਮ੍ਰਿਤਸਰ ਸਥਾਪਿਤ ਹੋਇਆ ਸੀਗਾ ਸਾਡੀ ਪਾਰਟੀ ਇਤੋਂ ਬਾਹਰ ਨਹੀਂ ਜਾਊਗੀ ਜਿੰਨਾਂ ਨੂੰ ਜੋ ਮਰਜ਼ੀ ਕਹਿਣਾ ਕਹਿ ਸਕਦਾ ਪਰ ਇਸ ਸਥਾਨ ਤੋਂ ਸਾਡੀ ਪਾਰਟੀ ਸਥਾਪਿਤ ਹੋਈ ਸੀ ਇਤੋਂ ਅਸੀਂ ਸੇਤ ਲੈ ਕੇ ਚੱਲਦੇ ਆਂ ਐਂ ਸਾਡੀ ਮਰਿਆਦਾ ਚਲਦੀ ਰਹੂਗੀ ਇਨੀਆਂ ਬੇਨਤੀਆਂ ਪ੍ਰਵਾਨ ਕਰਿਓ ਆਸ ਕਰਦਾ ਹਾਂ ਕਿ ਸਿੱਖ ਜਿੰਨੀ ਇੱਕ ਮੈਂ ਗੱਲਬਾਤ ਕੀਤੀ ਔ ਸਿੱਖ ਕੌਮ ਇਹਦੇ ਬਾਰੇ ਵਿਚਾਰ ਕਰਨਗੇ ਤੇ ਕੰਸੀਡਰ ਕਰਨਗੇ ਕਿ ਮੈਨੂੰ ਇਹ ਮਾਫ ਕੀਤਾ ਜਾ ਸਕਦਾ ਕਿ ਨਹੀਂ ਕੀਤਾ ਜਾ ਸਕਦਾ ਰਿਆਸਤਾ ਖਤਮ ਹੋਇਆ 75 ਸਾਲ ਤੋਂ ਵੱਧ ਸਮਾਂ ਹੋ ਚੁੱਕਾ ਹੈ ਇਸ ਪੀਰੀਅਡ 'ਚ ਤੁਹਾਡੇ ਘਰ ਦੇ ਵਿੱਚ ਹੋਰ ਵੀ ਕਈ ਕਾਰਜ ਹੋਏ ਹੋਣਗੇ ਕੀ ਉੱਥੇ ਵੀ ਇਹ ਸਾਰੀਆਂ ਰਸਮਾਂ ਅਦਾ ਕੀਤੀਆਂ ਗਈਆਂ ਸੀ ਛਤਰ ਚੌਰ ਵਗੈਰਾ ਸਾਰੀਆਂ ਰਸਮਾਂ ਅਦਾ ਕੀਤੀਆਂ ਗਈਆਂ ਹੈਗੀਆਂ ਪਰ ਜਿਹੜੀ ਛਤਰ ਤੇ ਚੌਰ ਵਾਲੀ ਰਸਮ ਹੈ ਉਹ ਕੱਲੀ ਤੇ ਕੱਲੀ ਰਾਤ ਦੀ ਬਰਾਤ ਕੇ ਅਦਾ ਕੀਤੀ ਗਈ ਹੈ ਜੀ ਮੇਰਾ ਸਵਾਲ ਪਿਛਲੇ ਸਮੇਂ ਚ ਜਿਹੜੇ ਪਾਪ ਦਾ ਪਿਛਲੇ ਸਮੇਂ ਜਿਹੜੇ ਤੁਹਾਡੇ ਦਾਦਾ ਦਾ ਵਿਆਹ ਹੋਇਆ ਕਿ ਉਹਨਾਂ ਚ ਵੀ ਇਸ ਤਰ੍ਹਾਂ ਹੀ ਚੌਰਛਦਰ ਚ ੱਲੇ ਨੇ ਬਿਲਕੁਲ ੱਲੇ ਹੈਗੇ ਆ ਜੀ ਤੇ ਉਹਦੀਆਂ ਫੋਟੋਆਂ ਵੀ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਂਗੇ ਸਾਡੇ ਕੋਲੇ ਕੋਈ ਵੀ ਚੀਜ਼ ਲੁਕੋਣ ਨੂੰ ਨਹੀਂ ਹੈਗੀ মিডিਆ ਚ ਜਿਹੜੇ ਲੋਕ ਲਿਖ ਰਹੇ ਆਂ ਕਹਿ ਰਹੇ ਆਂ ਗਲਤ ਸ਼ਬਦਾਵਲੀ ਵਰਤ ਰਹੇ ਆਂ ਉਹਨਾਂ ਤੋਂ ਆਪਾਂ ਕੁਝ ਨਹੀਂ ਲੁਕੋ ਕੇ ਰੱਖਿਆ اپنی پارٹی تو کچھ نہیں ਲੁਕੋ کے رکھیا ਸਾਡੀਆਂ ਰਿਸ਼ਤੇਦਾਰੀਆਂ ਕਿੰਨਾ-ਕਿੰਨਾ ਨਾਲ ਹੈਗੀਆਂ ਜੋ ਕੁਝ ਚੱਲ ਰਿਹਾ ਉਹ ਕੋਈ ਚੀਜ਼ ਕਿਸੇ ਤੋਂ ਲੁਕੋਈ ਨਹੀਂ ਹੈਗੀ ਜਿਹੜੀਆਂ ਫੋਟੋ ਬਾਹਰ ਆਈਆਂ ਉਹ ਸਾਡੀ ਮਰਜ਼ੀ ਨਾਲ ਬਾਹਰ ਆਈਆਂ ਬਾਕੀ ਵੀ ਸਾਰਾ ਕੁਝ ਬਾਹਰ ਆਊਗਾ 424 ਸਾਲ ਹੋ ਗਏ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਚਵਰ 76 ਦੇ ਮਾਲਕ ਬਣਾਇਆ ਹਾਂਜੀ ਉਹਨਾਂ ਤੇ ਚਵਰ 76 ਝੂਲਦੇ ਨੇ ਅਸੀਂ ਰਿਆਸਤ ਤੇ ਪੀੜੀ ਦਰ ਪੀੜੀ ਤੁਸੀਂ ਲਿਖਤੀ ਰੂਪ ਚ ਦਿੱਤਾ ਕਿ ਸਾਡੇ ਝੂਲਦੇ ਰਹੇ ਨੇ ਅੱਡ ਤੱਕ ਝੂਲੇ ਨੇ ਹੈ ਨਾ ਦੇਖਾਂ ਜੀ ਪਰ ਸਰ ਸਰਦਾਰ ਸਿਮਰਜੀਤ ਸਿੰਘ ਮਾਨ ਦਾ ਨਾਮ ਹੀ ਆਪਾਂ ਲੈ ਰਹੇ ਆ ਉਹ ਮਰਿਆਦਾ ਤੇ ਹਮੇਸ਼ਾ ਪਹਿਰਾ ਦਿੰਦੇ ਆਏ ਰਹੇ ਲੋਕਾਂ ਨੂੰ ਮਰਿਆਦਾ ਤੇ ਪਹਿਰਾ ਦੇਣ ਦੀ ਗੱਲ ਕਰਦੇ ਆਏ ਰਹੇ ਨੇ ਪਰ ਉਹਨਾਂ ਨੇ ਤੁਹਾਨੂੰ ਨਹੀਂ ਸਮਝਾਇਆ ਕਿ 1976 ਦੇ ਜਿਹੜਾ ਗੁਰਗ੍ਰੰਥ ਸਾਹਿਬ ਮਾਲਕ ਹੈ ਇਹਨੂੰ ਬੰਦ ਕਰੀਏ ਆਪਾਂ ਸਿੰਘ ਸਾਹਿਬ ਇਹ ਸੀ ਕਰਕੇ ਤਾਂ ਮੈਂ ਗਲਤੀ ਕਬੂਲਣਾ ਆ ਕਿ ਮੇਰ ਤੋਂ ਗਲਤੀ ਹੋਈ ਹੈ ਜੇ ਕਿਤੇ ਅਸੀਂ ਸਲਾਹ ਕੀਤੀ ਹੁੰਦੀ ਸਰਦਾਰ ਸੰਜੀਤ ਸਿੰਘ ਮਾਨ ਨਾਲ ਜਾਂ ਸਰਦਾਰ ਰਮਾਨ ਸਿੰਘ ਦੀ ਨਾਲ ਜਾਂ ਸਾਡੇ ਪਾਰਟੀ ਦੇ ਲੀਡਰ ਸਾਹਿਬਾਨਾਂ ਨਾਲ ਜਿਨ੍ਹਾਂ ਨੂੰ ਮੇਰ ਤੋਂ ਤੇ ਮੇਰੇ ਮਾਤਾ ਜੀ ਤੋਂ ਤੇ ਮੇਰੇ ਪਿਤਾ ਜੀ ਤੋਂ ਰਿਵਾਇਤਾਂ ਬਾਰੇ ਜ਼ਿਆਦਾ ਜਾਣਕਾਰੀ ਹੈਗੀ ਐ ਤੇ ਇਹ ਦਿਨ ਅੱਜ ਦੇਖਣ ਨੂੰ ਨਾ ਮਿਲਦਾ ਇਸ ਕਰਕੇ ਮੈਂ ਪਾਰਟੀ ਦੇ ਸਿੰਘਾਂ ਤੋਂ ਲੀਡਰ ਸਾਹਿਬਾਨਾਂ ਤੋਂ ਵੀ ਮਾਫੀ ਮੰਗੀ ਐ ਤੁਹਾਡੇ ਜਰੀਏ ਇਹ ਇੱਕ ਗਲਤੀ ਐ ਇਹਨੂੰ ਪਲੀਜ਼ ਗਲਤੀ ਦੇ ਰੂਪ 'ਚ ਦੇਖਿਆ ਜਾਵੇ ਇਹਦੇ 'ਚ ਬਿਲਕੁਲ ਸਲਾਹ ਨਹੀਂ ਹੋਈ ਸਾਹਿਬ ਸੰਜੀਤ ਸਿੰਘ ਮਾਨ ਨਾਲ ਉਹ ਵੀ ਮੇਰੇ ਨਾਲ ਨਾਰਾਜ਼ ਹੈਗੇ ਐ ਤੇ ਸਾਰੇ ਇਸ ਵਕਤ ਮੇਰੇ ਨਾਲ ਨਾਰਾਜ਼ ਹੋ ਰਹੇ ਹੋ। ਪਰ ਹਮ ਤਾਂ ਇਸ ਤਰ੍ਹਾਂ ਦੀ ਮਾਫੀ ਦਿੰਦੀ ਨਹੀਂ। ਡੇਰਾ ਸਰਸਾ ਮੁਖੇਣਾਂ ਵੀ ਗਲਤੀ ਕੀਤੀ ਸੀ। ਉਹਨਾਂ ਨੂੰ ਵੀ ਮਾਫੀ ਮਿਲੀ। ਤੁਸੀਂ ਮੰਨਦੇ ਹੋ ਕਿ ਅਜੋ ਜੀਆਂ ਗਲਤੀਆਂ ਦੀ ਮਾਫੀ ਹੈ ਆ। ਗੁਰੂ ਮਹਾਰਾਜ ਬਖਸ਼ਣਹਾਰ ਹੈਗੇ ਆ। ਤੇ ਮੈਂ ਗੁਰੂ ਮਰਿਆਦਾ ਨੂੰ ਜਾਂ ਗੁਰੂ ਗ੍ਰੰਥ ਸਾਹਿਬ ਦੀ ਅਜ਼ਮਤ ਸ਼ਾਨ ਨੂੰ ਬਿਲਕੁਲ ਠੇਸ ਨਹੀਂ ਪਹੁੰਚਾਈ। ਜਿਵੇਂ ਮੈਂ ਦੱਸਿਆ ਰਾਤ ਦੀ ਬਰਾਤ 'ਚ ਗੁਰੂ ਮਹਾਰਾਜ ਨਹੀਂ ਸੀ ਵਿਰਾਜਮਾਨ। ਉਹਦੀ ਸਾਰੀ ਵੀਡੀਓ ਤੇ ਫੋਟੋ ਤੇ ਸਾਰੀ ਦੇ ਪੀਪਾ ਘਾਲਤਖ ਸਾਹਿਬ ਨੂੰ ਤੇ ਸਾਰੇ মিডিਆ ਨੂੰ ਪ੍ਰੋਵਾਈਡ ਕਰਾਂਗੇ ਸਾਡੇ ਕੋਲੇ ਕੁਝ ਵੀ ਲਪੋਣ ਨੂੰ ਨਹੀਂ ਹੈਗਾ ਸਿਰਫ ਚੋਰ ਦੀ ਵਰਤ ਹੋਈ ਸੀਗੀ ਚੋਰ ਸਾਹਿਬ ਨਹੀਂ ਕਿਉਂਕਿ ਉਹ ਚੋਰ ਦੇ ਨਾਲ ਸਾਹਿਬ ਸ਼ਬਦ ਉਦੋਂ ਜੁੜਦਾ ਜਦੋਂ ਗੁਰੂ ਮਹਾਰਾਜ ਤੇ ਚੋਰ ਵਰਤਿਆ ਜਾਂਦਾ ਤੇ ਇੰਨੀ ਇੱਕ ਗਲਤੀ ਸਾਡੇ ਤੋਂ ਹੋਈ ਹੈ ਬਹੁਤ ਵੱਡੀ ਗਲਤੀ ਹੈ ਤੇ ਸਾਨੂੰ ਪਲੀਜ਼ ਮਾਫ ਕਰ ਅੱਛਾ ਚੋਰ ਛਤਰ ਦੇ ਮਾਲਕ ਕਿਹਾ ਜਾਂਦਾ ਚੋਰ ਸਾਹਿਬ ਜਾਂ ਛਤਰ ਸਾਹਿਬ ਦੇ ਮਾਲਕ ਨਹੀਂ ਕਿਹਾ ਜਾਂਦਾ ਜਿਹੜਾ ਚੋਰ ਜੇ ਤੁਹਾਨੂੰ ਨਾ ਝੂਲਦਾ ਉਹ ਜਾ ਕੇ ਹੋ ਸਕਦਾ ਗੁਰੂ ਸਾਹਿਬ ਦੇ ਕਿਸੇ ਕੋਲ ਦਰਬਾਰ ਦੇ ਵਿੱਚ ਝੂਲਣਾ ਸੀ ਹੁਣ ਤੁਹਾਡੇ ਨਾਲ ਇੱਕ ਗੱਲ ਹੋ ਰਹੀ ਹੈ ਕੀ ਹੈ